ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਆਪਣੇ ਕਸਟਮਰ ਦੀ ਜਿਹੜੀ ਛਾਤੀ ਆ 20.5 ਇੰਚ ਹੈਗੀ, ਜਿਹੜੀ ਕਮਰ ਆ 18.5 ਹੈ, ਹਿੱਪ 22 ਹੈ ਜੀ। ਆਪਾਂ ਸਾਰਿਆਂ ਤੋਂ ਪਹਿਲਾਂ ਤੀਰਾ ਨਾਪਣਾ ਹੁੰਦਾ ਹੈ। ਤੀਰਾ ਆਪਣੇ ਕਸਟਮਰ ਦਾ ਹੈਗਾ 13 ਇੰਚ, 13 ਦਾ ਹਾਫ 6.5 ਇੰਚ ਹੁੰਦਾ। ਇਸ ਤਰ੍ਹਾਂ ਮੈਂ ਦੋ ਸੂਤ ਉੱਪਰ ਨਿਸ਼ਾਨ ਲਾ ਦੇਣਾ ਇਹਨੂੰ ਜੀ। ਇਸ ਤਰ੍ਹਾਂ ਨੀਚੇ ਵਾਲੀ ਸਾਈਡ ਆਪਾਂ 6.25 ਇੰਚ ਤੇ ਨਿਸ਼ਾਨ ਲਾਉਣਾ, ਉੱਪਰ 6.75 ਇੰਚ ਤੇ ਨਿਸ਼ਾਨ ਲਾਉਣਾ, ਵੀ ਅੱਧਾ ਇੰਚ ਘਟਾ ਕੇ ਲਾਉਣਾ ਹੁੰਦਾ ਨੀਚੇ ਨਿਸ਼ਾਨ। ਇਸ ਤਰ੍ਹਾਂ 7.5 ਇੰਚ ਆਪਾਂ ਮੋਢੇ ਦੀ ਲੰਬਾਈ ਰੱਖੀ ਹੈ ਜੀ, ਕਿਉਂਕਿ 7.5 ਇੰਚ ਰੱਖੀ ਹੈ, ਅੱਧਾ ਇੰਚ ਜਿਹੜੀ ਫਰੰਟ ਵਾਲੇ ਪੱਲੇ ਦੇ ਵਿੱਚ ਕਾਟ ਪੈ ਜਾਣੀ ਹੁੰਦੀ ਆ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨਿਸ਼ਾਨ ਜਿਹੜੇ ਹੈਗੇ ਆ ਆਪਣੇ, ਇਹਨਾਂ ਨੂੰ ਆਪਸ ਵਿੱਚ ਮਿਲਾ ਦੇਣਾ ਹੈ। ਇਸ ਤਰ੍ਹਾਂ ਬਾਕਸ ਬਣ ਜਾਂਦਾ ਹੈਗਾ। 20.5 ਇੰਚ ਆਪਣੇ ਕਸਟਮਰ ਦੀ ਛਾਤੀ ਹੈ ਜੀ, ਆਪਾਂ 21 ਇੰਚ ਰੱਖਿਆ, ਅੱਧਾ ਇੰਚ ਵੱਧ, ਕਿਉਂਕਿ ਜਿਹੜੀ ਆ ਟੇਢੀ ਪਲੇਟ ਪੈਣੀ ਹੈ, ਇਹਦੇ ਵਿੱਚ ਵੀ ਕੱਪੜੇ ਨੇ ਆ ਜਾਣਾ ਹੁੰਦਾ ਏ। ਠੀਕ ਹੈ ਜੀ। ਉਸ ਤੋਂ ਬਾਅਦ ਪਲੇਟਾਂ ਆਈਆਂ ਜਿਹੜੀਆਂ ਆਪਣੇ ਕਸਟਮਰ ਦੀਆਂ ਹੈਗੀਆਂ 11.5 ਇੰਚ ਤੇ ਤਿਆਰ, ਆਪਾਂ 12 ਇੰਚ ਤੇ ਨਿਸ਼ਾਨ ਲਾਇਆ ਹੈਗਾ ਤੇ 7 ਇੰਚ ਦੀ ਆਪਾਂ ਡੂੰਘੀ ਪਲੇਟ ਰੱਖਣੀ ਆ। 3.5 ਇੰਚ ਇਸ ਤਰ੍ਹਾਂ ਆਪਾਂ ਸਪੇਸ ਰੱਖਣੀ ਹੈ ਇੱਧਰੋਂ, 3.5 ਇੰਚ ਤੇ ਇੱਕ ਨੀਚੇ ਨਿਸ਼ਾਨ ਲਾ ਲੈਣਾ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇੱਕ 2 ਇੰਚ ਤੇ ਨਿਸ਼ਾਨ ਲਾਉਣਾ ਹੈਗਾ ਤੇ ਇਸ ਤੋਂ ਬਾਅਦ ਜਿਹੜੀ ਆਪਾਂ ਉੱਪਰਲੀ ਸਾਈਡ ਨੂੰ ਟੇਢੀ ਪਲੇਟ ਪਾਉਣੀ ਆ, ਉੱਪਰੋਂ ਇੰਚੀ ਟੇਪ ਨੂੰ ਰੱਖ ਕੇ ਪਲੇਟ ਤੋਂ ਇੱਥੋਂ 2 ਇੰਚ ਤੋਂ ਆਪਾਂ ਆਹ ਵਾਲੀ ਕਾਟ ਦੇ ਹਿਸਾਬ ਨਾਲ ਆਪਾਂ ਲੈ ਜਾਣਾ ਹੈ। ਠੀਕ ਹੈ ਜੀ। ਜਿਹੜੀ ਆਪਾਂ ਸਾਈਡ ਵਾਲੀ 2 ਇੰਚ ਤੇ ਨਿਸ਼ਾਨ ਲਾਇਆ ਪਲੇਟ ਦਾ, ਇਹ ਆਪਾਂ ਇਹ ਪਲੇਟ ਜਿਹੜੀ ਇਧਰੋਂ ਆਪਾਂ 6.75 ਇੰਚ ਤੇ ਨਿਸ਼ਾਨ ਲਾਉਂਦੇ ਹੁੰਦੇ ਆ। ਮੰਨ ਲਓ 6.75 ਇੰਚ ਤੇ ਜਿਹੜੀ ਇਹ ਪਲੇਟ ਆ ਗਈ, ਆਪਾਂ ਇਹਨੂੰ ਇਸ ਤਰ੍ਹਾਂ ਇਹਦੇ ਨਾਲ ਮਿਲਾ ਦੇਣਾ ਹੁੰਦਾ ਹੈਗਾ। ਠੀਕ ਹੈ ਜੀ। ਜਿਹੜੀ ਹੁਣ ਕਸਟਮਰ ਦੀ ਆਪਣੇ ਦੀ ਕਮਰ ਆ ਗਈ, ਉਹ 18.5 ਹੈ, ਆਪਾਂ 19.5 ਤੇ ਨਿਸ਼ਾਨ ਲਾਇਆ ਹੈਗਾ, ਕਿਉਂਕਿ ਪਲੇਟਾਂ ਦੇ ਵਿੱਚ ਕੱਪੜਾ ਆ ਜਾਣਾ ਹੈ। ਜਿਹੜੀ ਹਿੱਪ ਆ ਜੀ, ਉਹ ਆਪਾਂ 11 ਇੰਚ ਤੇ ਮੰਨ ਲਓ ਫੁੱਲ ਹਿੱਪ 22 ਇੰਚ ਆ ਗਈ। ਹਾਂਜੀ, ਇਹ ਆਪਣੇ ਹੈਗੀਆਂ 20.5 ਇੰਚ ਛਾਤੀ ਆ ਕਸਟਮਰ ਦੀ, 18.5 ਕਮਰ ਤੇ 22 ਇੰਚ ਹਿੱਪ ਵਾਲੇ ਕਮੀਜ਼ ਦੀਆਂ ਸਾਰੀਆਂ ਕਾਟਾਂ। ਤੁਹਾਨੂੰ ਕਿਸ ਤਰ੍ਹਾਂ ਲੱਗੀ ਆਪਣੀ ਵੀਡੀਓ, ਜ਼ਰੂਰ ਦੱਸਿਓ। Thank you ਜੀ।